ਉਧਰ Cristiano Ronaldo ਨੇ ਰਚਿਆ ਇਤਿਹਾਸ, 1 ਬਿਲੀਅਨ ਹੋਏ ਫਾਲੋਅਰ। ਜੀ ਹਾਂ, ਪੁਰਤਗਾਲ ਦੇ ਸਟਾਰ ਫੁੱਟਬਾਲ Cristiano Ronaldo ਨੇ ਇੱਕ ਵੱਡਾ ਰਿਕਾਰਡ ਜਿਹੜਾ ਹੈਗਾ ਆਪਣੇ ਨਾਂ ਦਰਜ ਕਰ ਲਿਆ ਹੈਗਾ। ਰੋਨਾਲਡੋ ਨੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ 1 ਬਿਲੀਅਨ ਦਾ ਅੰਕੜਾ ਪਾਰ ਕਰਕੇ ਇਤਿਹਾਸ ਰਚ ਦਿੱਤਾ ਗਾ, ਜਿਸ ਤੋਂ ਬਾਅਦ ਉਹਨਾਂ ਨੇ 65 ਪਾ ਕੇ ਆਪਣੇ ਫੈਨਸ ਦਾ ਧੰਨਵਾਦ ਕੀਤਾ। ਰੋਨਾਲਡੋ ਨੇ ਹਾਲ ਹੀ ਵਿੱਚ ਆਪਣੇ ਕੈਰੀਅਰ ਦਾ 900ਵਾਂ ਗੋਲ ਕਰਕੇ ਇਤਿਹਾਸ ਰਚਿਆ ਸੀ। 39 ਸਾਲਾ ਰੋਨਾਲਡੋ ਦੀ ਦੁਨੀਆ ਭਰ 'ਚ ਫੈਨ ਫੋਲੋਇੰਗ ਬਹੁਤ ਜ਼ਿਆਦਾ ਹੈਗੀ ਆ। ਦੁਨੀਆ ਦੇ ਸਭ ਤੋਂ ਸਫਲ ਫੁੱਟਬਾਲਰਾਂ 'ਚੋਂ ਇੱਕ Cristiano Ronaldo ਆਪਣੇ ਕੈਰੀਅਰ ਦੀ ਸ਼ੁਰੂਆਤ ਤੋਂ ਹੀ ਮੈਦਾਨ ਦੇ ਅੰਦਰ ਅਤੇ ਬਾਹਰ ਰਿਕਾਰਡ ਤੋੜਨ ਲਈ ਜਾਣੇ ਜਾਂਦੇ ਹਨ। ਪੁਰਤਗਾਲੀ ਸਟਾਰ ਨੇ ਇੱਕ ਵਾਰ ਫਿਰ ਇਤਿਹਾਸ ਰਚਿਆ ਗਾ। ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਅਤੇ ਬਿਲੀਅਨ ਫਾਲੋਅਰਸ ਤੱਕ ਪਹੁੰਚਣ ਵਾਲੇ ਪਹਿਲੇ ਵਿਅਕਤੀ ਬਣ ਗਏ ਹਨ। ਰੋਨਾਲਡੋ ਇੰਸਟਾਗ੍ਰਾਮ ਤੋਂ ਸਭ ਤੋਂ ਵੱਧ ਫੋਲੋ ਕੀਤੇ ਜਾਣ ਵਾਲੇ ਵਿਅਕਤੀ ਹਨ। ਰੋਨਾਲਡੋ ਦੇ ਇੰਸਟਾਗ੍ਰਾਮ ਤੇ 639 ਮਿਲੀਅਨ ਤੋਂ ਵੱਧ ਫੋਲੋਅਰਸ ਹਨ। ਤੁਹਾਨੂੰ ਦੱਸ ਦਈਏ ਕਿ ਫੇਸਬੁੱਕ ਤੇ 170 ਮਿਲੀਅਨ ਫੋਲੋਅਰਸ ਹਨ। ਕਿ ਨਾਲ ਦੇ ਨਾਲ ਤੁਹਾਨੂੰ ਵੀ ਦੱਸਦੇ ਹਾਂ ਕਿ ਰੋਨਾਲਡੋ ਦੇ ਸੋਸ਼ਲ ਮੀਡੀਆ ਪਲੇਟਫਾਰਮ X ਤੇ 113 ਮਿਲੀਅਨ ਫੋਲੋਅਰ ਤੋਂ ਵੱਧ ਫੋਲੋਅਰ ਹਨ। ਇਸ ਦੇ ਨਾਲ ਹੀ ਰੋਨਾਲਡੋ ਨੇ ਹਾਲ ਹੀ 'ਚ ਆਪਣਾ YouTube channel your Cristiano ਸ਼ੁਰੂ ਕੀਤਾ ਸੀ। ਇਸ ਚੈਨਲ ਤੇ ਇੱਕ ਹਫ਼ਤੇ ਦੇ ਵਿੱਚ 50 ਮਿਲੀਅਨ ਸਬਸਕ੍ਰਾਈਬਰ ਦਰਜ ਕੀਤੇ ਗਏ ਸਨ। ਇਸ ਫੁੱਟਬਾਲਰ ਦੀ ਪ੍ਰਸਿੱਧੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਨੂੰ YouTube ਤੇ 10 ਲੱਖ ਗਾਹਕਾਂ ਦਾ ਅੰਕੜੇ ਨੂੰ ਛੂਹਣ ਲਈ ਸਿਰਫ 90 ਮਿੰਟ ਲੱਗੇ ਸਨ। ਹੁਣ ਉਹਨਾਂ ਦੇ YouTube ਉੱਤੇ 61 ਬਿਲੀਅਨ ਸਬਸਕ੍ਰਾਈਬਰ YouTube ਤੇ ਆਉਂਦੇ ਹਨ ਤੇ ਰੋਨਾਲਡੋ ਨੂੰ ਕੁਝ ਘੰਟਿਆਂ 'ਚ ਸਿਲਵਰ, ਗੋਲਡ ਤੇ ਡਾਇਮੰਡ ਬਟਨ ਵੀ ਮਿਲ ਗਏ ਸਨ। ਤੁਹਾਨੂੰ ਦੱਸ ਦਈਏ ਕਿ ਵੱਡੀ ਗੱਲਬਾਤ ਹੈਗੀ ਆ, ਵੱਡੀ ਖਬਰ ਹੈਗੀ ਆ, ਕਿਉਂਕਿ 1 ਮਿਲੀਅਨ ਜਿਹੜੇ ਹੈਗੇ ਆ YouTube ਤੇ ਫੋਲੋਅਰ ਕਰਨੇ, 90 ਮਿੰਟ ਦਾ ਸਮਾਂ ਲੱਗਣਾ, ਇੱਕ ਹਿਸਾਬ ਦਾ ਆਪਣੇ ਆਪ 'ਚ ਇੱਕ ਇਤਿਹਾਸਕ ਗੱਲ ਹੀ ਹੈਗੀ ਹੈ। ਇੱਥੇ 100 ਸਬਸਕ੍ਰਾਈਬਰ ਬਣਾਉਣ ਲਈ ਕਈ ਵਾਰੀ ਲੋਕਾਂ ਨੂੰ 2-2, 3-3 ਮਹੀਨੇ ਲੱਗ ਜਾਂਦੇ ਆ ਤੇ ਉੱਥੇ 10 ਲੱਖ ਫੋਲੋਅਰ ਸਬਸਕ੍ਰਾਈਬਰ ਬਣਾਉਣ ਲਈ ਸਿਰਫ ਕ੍ਰਿਸਟੀਆਨੋ ਨੂੰ 90 ਮਿੰਟ ਲੱਗੇ। ਤੁਹਾਡਾ ਕਹਿਣਾ ਇਸ ਬਾਰੇ ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ।